ਜੀ, ਅੱਜ ਅਸੀਂ ਬਾੜੀਆਂ ਕਲਾਂ, ਪੀਐਸ ਚੱਬੇਵਾਲ ਉੱਥੇ ਖੜੇ ਹਾਂ। ਪਿੱਛੇ ਸੀ ਇੱਕ ਵਾਰਦਾਤ ਹੋਈ ਸੀਗੀ ਇੱਥੇ, ਜੋ ਚੱਬੇਵਾਲ ਏਰੀਆ ਦੇ ਵਿੱਚੋਂ ਇੱਕ ਮਨੀ ਐਕਸਚੇਂਜ ਦੀ ਸ਼ਾਪ ਦੇ ਵਿੱਚੋਂ, ਜੋ ਐਸਪੀਡੀ ਸਾਹਿਬ ਦੇ ਤਹਿਤ ਕੰਮ ਕਰ ਰਹੀ ਸੀਗੀ, ਵਧੀਆ ਉਹਨਾਂ ਨੇ ਤਿੰਨ ਬੰਦੇ ਫੜੇ। ਉਹਨਾਂ ਤੋਂ ਫਰਦਰ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ ਸੀਗੇ, ਜਿਹੜੇ ਕਿ ਦਲਜੀਤ ਸਿੰਘ ਉਰਫ ਡੱਲੀ ਤੇ ਜਸਵਿੰਦਰ ਸਿੰਘ। ਪਹਿਲਾਂ ਜਿਹੜੇ ਅਸੀਂ ਤਿੰਨ ਬੰਦੇ ਫੜੇ ਸੀਗੇ, ਉਹ ਹਰਦੀਪ, ਹਰਪ੍ਰੀਤ ਤੇ ਜਸਵਿੰਦਰ ਸੀ। ਉਹਨਾਂ ਦੀ ਇੰਟਰੋਗੇਸ਼ਨ ਤੋਂ ਇਹ ਦੋ ਬੰਦੇ ਫੀਚਰ ਹੋਏ ਸੀਗੇ, ਜੋ ਕਿ ਉਸ ਮੌਕਾ ਵਾਰਦਾਤ ਤੇ ਮੌਜੂਦ ਸੀਗੇ, ਇਹਨਾਂ ਨੇ ਅੰਜਾਮ ਦਿੱਤਾ ਸੀ। ਤੇ ਸਾਨੂੰ ਇਨਫੋਰਮੇਸ਼ਨ ਸੀਗੀ, ਟੈਕਨੀਕਲ ਤੇ ਹਿਊਮਨ ਇੰਟ ਸੀਗਾ ਕਿ ਇਹ ਜਿਹੜੇ ਅਕਿਊਜ਼ਡ ਹੈਗੇ, ਇਹ ਇਸ ਏਰੀਆ ਦੇ ਵਿੱਚ ਮਿਲ ਸਕਦੇ। ਤੇ ਸਾਡੀ ਵੱਖ-ਵੱਖ ਟੀਮ ਨਾਕਾਬੰਦੀ ਕੀਤੀ ਹੋਈ ਸੀਗੀ, ਪੈਟਰੋਲਿੰਗ ਪਾਰਟੀਆਂ ਜਿਹਨੂੰ ਕਿ ਲੀਡ ਕਰ ਰਹੇ ਸੀਗੇ ਸਾਡੇ S H O Chabbewal and incharge C I A, ਉਹਨਾਂ ਦੀ ਟੀਮਸ ਦੇ ਨਾਲ ਇਹਨਾਂ ਦਾ ਸਾਹਮਣਾ ਹੋਇਆ। ਇਹਨਾਂ ਨੇ ਜਦੋਂ ਉਹਨਾਂ ਨੂੰ ਪਛਾਣ ਲਿਆ, ਰੋਕਣ ਦੀ ਉਹਨਾਂ ਨੂੰ ਕਿਹਾ ਗਿਆ, ਬਟ ਉਹਨਾਂ ਨੇ ਰੁਕਿਆ ਨਹੀਂ, ਬਟ ਉਹਨਾਂ ਨੇ ਫਾਇਰ ਓਪਨ ਕਰਤਾ ਸਾਡੀ ਪਾਰਟੀ ਤੇ। ਹਵਾਈ ਫਾਇਰ ਵੀ ਕੀਤਾ, ਕੋਸ਼ਿਸ਼ ਕੀਤਾ, ਬਟ ਉਹ ਫੇਰ ਨਹੀਂ ਮੰਨੇ। ਕਈ ਫਾਇਰ ਉਹਨਾਂ ਵੱਲੋਂ ਹੋਏ ਤੇ ਜਵਾਬੀ ਫਾਇਰਿੰਗ ਸਾਡੇ ਵੱਲੋਂ ਵੀ ਇਨ ਰਿਟੈਲੀਏਸ਼ਨ ਕੀਤੀ ਗਈ, ਜਿਹਦੇ ਵਿੱਚ ਚਾਰ ਪੰਜ ਫਾਇਰ ਸਾਡੀ ਟੀਮ ਵੱਲੋਂ ਕੀਤੇ ਗਏ, ਜਿਹਦੇ ਵਿੱਚ ਜੋ ਦਲਜੀਤ ਸਿੰਘ ਉਰਫ ਡੱਲੀ ਹੈਗਾ, ਉਹਦੇ ਪਾਉ ਦੇ ਵਿੱਚ ਗੋਲੀ ਲੱਗੀ ਹੈਗੀ and he has been referred to Civil Hospital Hoshiarpur for treatment, and ਦੂਜਾ ਜਿਹੜਾ ਅਕਿਊਜ਼ਡ ਹੈਗਾ ਜਸਵਿੰਦਰ ਸਿੰਘ, he has been taken into custody. Daljit Singh ਉਰਫ ਡੱਲੀ ਹੈਗਾ, ਇਹਦੇ ਤੇ ਪਹਿਲਾਂ ਚੌਦਾਂ ਪੰਦਰਾਂ ਐਫ ਆਈ ਆਰ ਹੈ। ਇਹ ਕਈਆਂ ਦੇ ਵਿੱਚ ਕਨਵਿਕਟ ਵੀ ਹੈਗਾ, ਕਈ ਅੰਡਰ ਟ੍ਰਾਇਲ ਹੈ, ਕਈ ਐਫ ਆਈ ਆਰ ਇਹਦੇ ਤੇ ਦਰਜ ਹੈ ਕਾਫੀ। ਐਂਡ ਜੋ ਦੂਜਾ ਹੈਗਾ ਜਸਵਿੰਦਰ ਸਿੰਘ, ਉਹਦੇ ਤੇ ਵੀ ਇਦਾਂ ਦੀ ਐਫ ਆਈ ਆਰ ਦਰਜ ਹੈ, ਦੋ ਤਿੰਨ, ਦੋ I think ਜੋ ਐਫ ਆਈ ਆਰ ਉਹਦੇ ਤੇ ਵੀ ਦਰਜ ਹੈ, ਉਹ ਪੀਓ ਵੀ ਹੈਗਾ। ਤੇ ਇਹਨਾਂ ਨੇ ਕਾਫੀ ਅੱਛਾ ਅੱਜ ਕੰਮ ਕੀਤਾ ਹੈਗਾ। ਜੋ ਇਹ ਇਦਾਂ ਦੇ ਡਰੈਡਡ ਕ੍ਰਿਮੀਨਲਸ ਹੈਗੇ, ਕ੍ਰਾਈਮ ਨੂੰ ਅੰਜਾਮ ਦਿੰਦੇ, ਐਂਟੀ ਸੋਸ਼ਲ ਐਲੀਮੈਂਟਸ ਹੈ, ਤੇ ਬੜਾ ਹੀ ਬਹਾਦਰੀ ਨਾਲ ਸਾਡੀ ਟੀਮ ਨੇ ਸਾਹਮਣਾ ਕਰਦੇ ਉਹਨਾਂ ਨੂੰ ਗ੍ਰਿਫਤਾਰ। ਇਹਨਾਂ ਕੋਲ ਜੀ ਇਹ ਕੰਟਰੀ ਮੇਡ ਵੈਪਨ ਜੋ ਬੱਤੀ ਬੋਰ ਦਾ ਲੱਗਦਾ ਸਾਨੂੰ, ਬਾਕੀ ਫੋਰੈਂਸਿਕ ਟੀਮ ਆ ਕੇ ਸਾਰੀ ਜਾਂਚ ਕਰੇਗੀ।
ਇਹ ਜਿਹੜੀ ਨੇ ਭਾਮ ਵਾਰਦਾਤ ਕੀਤੀ ਸੀ, ਉਹ ਚ ਪੰਜ ਹੀ ਜਣੇ ਸ਼ਾਮਲ ਸੀ ਜਾਂ ਹੋਰ ਵੀ ਹੈ?
ਨਹੀਂ, ਦੇਖੋ, ਹਾਲ ਕੀ ਘੜੀ ਉੱਥੇ ਜੋ ਮੌਕੇ ਤੇ ਸਾਨੂੰ ਪਤਾ ਲੱਗਿਆ ਸੀਗਾ, ਪਹਿਲਾਂ ਤਿੰਨ ਦੀ ਇਨਫੋਰਮੇਸ਼ਨ ਸੀਗੀ, ਬਟ ਕਿਸ ਨੇ ਪਨਾਹ ਦਿੱਤੀ, ਕਿਸ ਨੇ ਵਹੀਕਲ ਅਰੇਂਜ ਕੀਤਾ, ਕਿਸੇ ਨੇ ਵੈਪਨ ਅਰੇਂਜ ਕੀਤਾ, ਇਦਾਂ ਕਰਕੇ ਪੰਜ ਬੰਦੇ ਤੋਂ ਹਾਲੇ ਤੱਕ ਫੀਚਰ ਹੋ ਚੁੱਕੇ ਹਨ, ਜਿਨ੍ਹਾਂ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਵੈਪਨ ਵੀ, ਜਿੱਥੇ ਉਹਨਾਂ ਨੇ ਆਰਮਡ ਰੋਬਰੀ ਕੀਤੀ ਸੀਗੀ, ਤਾਂ ਵੈਪਨ ਵੀ ਰਿਕਵਰ ਮੋਸਟ ਪ੍ਰੋਬਬਲੀ ਯਹੀ ਹੋਣਾ, ਬਾਕੀ ਇੰਟਰੋਗੇਸ਼ਨ ਦੇ ਵਿੱਚ ਆ ਜਾਏਗਾ। ਵਹੀਕਲ ਵੀ ਬਰਾਮਦ ਹੋ ਗਿਆ ਐਂਡ ਹੋਪਫੁਲੀ ਰਿਕਵਰੀ ਵੀ ਹੋ ਜਾਏਗੀ।
ਸਰ, ਟੋਟਲ ਰਾਉਂਡ ਕਿੰਨੇ ਫਾਇਰ ਨੇ?
ਜੀ, ਅਭੀ ਐਗਜ਼ੈਕਟਲੀ ਅਸੀਂ ਸਰਚ ਕਰਾਂਗੇ ਇੱਥੇ ਹੋਰ, ਬਟ I think ਚਾਰ ਰਾਉਂਡ ਉਹਨਾਂ ਵੱਲੋਂ ਹੋਏ ਆ ਤੇ ਚਾਰ ਪੰਜ ਰਾਉਂਡ ਸਾਡੀ ਅ, ਪੁਲਿਸ ਪਾਰਟੀ ਵੱਲੋਂ।